ਅੱਜ ਮਿਤੀ 5 ਅਕਤੂਬਰ ਦਿਨ ਐਤਵਾਰ ਨੂੰ ਗ੍ਰਾਮ ਪੰਚਾਇਤ ਹਰਿਆਉ ਖੁਰਦ ਤੇ ਪਿੰਡ ਦੇ ਪਤਵੰਤੇ ਸੱਜਣਾਂ ਦਾ ਇਕੱਠ ਪੰਚਾਇਤ ਘਰ ਵਿੱਚ ਹੋਇਆ। ਇਹਦੇ 'ਚ ਅਸੀਂ ਕੁਝ ਅਹਿਮ ਫੈਸਲੇ ਲਏ ਨੇ ਔਰ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ, ਗੁਰੂ ਜੀ ਤੋਂ ਆਸ਼ੀਰਵਾਦ ਤੋਂ ਲੈ ਕੇ ਅਸੀਂ ਇਹ ਗੱਲ ਤੇ ਜਿਹੜੇ ਫੈਸਲੇ ਲਏ ਨੇ ਕਿ ਗੁਰੂ ਸਾਨੂੰ ਸਮਰੱਥ ਬਖਸ਼ੇ, ਸਾਨੂੰ ਬਲ ਬਖਸ਼ੇ ਕਿ ਅਸੀਂ ਇਹ ਕੰਮ ਕਰ ਸਕੀਏ। ਪਿੰਡ ਵਿੱਚ ਸਫਾਈ ਦੀ ਸਮੱਸਿਆ ਜਿਹੜੀ ਹੈ, ਉਹ ਬਹੁਤ ਗੰਭੀਰ ਹੋ ਚੁੱਕੀ ਹੈ। ਅਸੀਂ ਇੱਕ ਮੀਟਿੰਗ ਅਟੈਂਡ ਕੀਤੀ ਕੱਲ੍ਹ ਪਰਸੋਂ, ਮਹਿਕਮੇ ਦੀ ਸੀ, ਸੈਨੀਟੇਸ਼ਨ ਵਿਭਾਗ ਦੀ। ਉਹਨਾਂ ਨੇ ਇੱਕ ਮਿਹਣਾ ਦਿੱਤਾ ਵੀ ਜਿਹੜੇ ਪਿੰਡ ਦੀਆਂ ਰੂੜੀਆਂ ਸੜਕ ਤੇ ਪਈਆਂ ਦਿਸਦੀਆਂ ਨੇ, ਉਹ ਪਿੰਡ ਦਾ ਅੰਦਾਜ਼ਾ ਲਾਇਆ ਜਾ ਸਕਦਾ ਉਹ ਪਿੰਡ ਦੇ ਲੋਕ ਕਿੰਨੇ ਕੁ ਸਿਆਣੇ ਹੋਣਗੇ। ਤੇ ਜਦੋਂ ਕਿਸੇ ਪਿੰਡ ਨੂੰ ਮਾੜਾ ਕਿਹਾ ਜਾਂਦਾ ਤਾਂ ਸਭ ਤੋਂ ਪਹਿਲਾਂ ਸਰਪੰਚ ਨੂੰ ਮਾੜਾ ਕਿਹਾ ਜਾਂਦਾ। ਤੇ ਮੈਨੂੰ ਉਹ ਗੱਲ ਬਹੁਤ ਮਹਿਸੂਸ ਹੋਈ ਤੇ ਮੈਂ ਉਸ ਦਿਨ ਪ੍ਰਣ ਕੀਤਾ ਸੀ, ਮੇਰੇ ਮੈਂਬਰ ਸਾਹਿਬਾਨ ਮੇਰੇ ਨਾਲ ਸਨ, ਅਸੀਂ ਪ੍ਰਣ ਕੀਤਾ ਸੀ ਕਿ ਅਸੀਂ ਆਪਦੇ ਪਿੰਡ ਦੀ ਜਿਹੜੀ ਹੈ ਉਹ ਸਫਾਈ ਕਰਨੀ ਹੈ। ਤੇ ਅੱਜ ਅਸੀਂ ਮੀਟਿੰਗ ਰੱਖੀ ਸੀ, ਪਿੰਡ ਦੇ ਕੁਝ ਲੋਕ ਪਤਵੰਤੇ ਸੱਜਣ ਇੱਥੇ ਸਾਡੇ ਕੋਲ ਹਾਜ਼ਰ ਹੋਏ ਨੇ। ਚਲੋ ਕੁਝ ਹਾਜ਼ਰ ਨਹੀਂ ਹੋਏ, ਉਹਨਾਂ ਦੀਆਂ ਮਜਬੂਰੀਆਂ ਹੋਣਗੀਆਂ। ਇਹਦੇ 'ਚ ਅਸੀਂ ਕੁਝ ਅਹਿਮ ਫੈਸਲੇ ਲਏ ਨੇ। ਇੱਕ ਤਾਂ ਅਸੀਂ ਜਿਹੜੀ ਪਿੰਡ 'ਚ ਰੂੜੀਆਂ ਪਈਆਂ ਹੋਈਆਂ ਨੇ, ਉਹ ਰੂੜੀਆਂ ਅਸੀਂ ਸਾਰੀਆਂ ਖਤਮ ਕਰਨੀਆਂ ਨੇ। ਗੁਰੂ ਮਹਾਰਾਜ ਦਾ ਜਨਮ ਦਿਨ ਆ ਰਿਹਾ ਹੈ, ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਨ 5 ਨਵੰਬਰ ਦਾ ਹੈ। 3 ਨਵੰਬਰ ਨੂੰ ਪ੍ਰਕਾਸ਼ ਕੀਤਾ ਜਾਏਗਾ ਗੁਰੂ ਸਾਹਿਬ ਦਾ, ਤੇ ਅਸੀਂ ਉਸ ਦਿਨ ਤੋਂ ਸ਼ੁਰੂ ਕਰਾਂਗੇ ਉਸ ਸਫਾਈ ਕਰਨੀ। ਤੇ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਨ ਅੱਗੇ ਆਉਣਾ ਹੈ, ਉਦੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਪਿੰਡ ਨੂੰ ਬਿਲਕੁਲ ਸਾਫ਼ ਕਰਨਾ ਹੈ। ਇਹ ਸਾਡਾ ਪ੍ਰਣ ਹੈ, ਇਹ ਸਾਡਾ ਵਿਸ਼ਵਾਸ ਦਵਾਇਆ ਪਿੰਡ ਵਾਲਿਆਂ ਨੂੰ, ਪਿੰਡ ਵਾਲਿਆਂ ਤੋਂ ਸਾਥ ਮੰਗਿਆ ਤੇ ਪਿੰਡ ਵਾਲਿਆਂ ਨੂੰ ਵਿਸ਼ਵਾਸ ਦਵਾਇਆ। ਦੂਜਾ ਸਾਡਾ ਇੱਕ ਵੱਡਾ ਮਸਲਾ, ਗੰਭੀਰ ਮਸਲਾ ਬਣਦਾ ਜਾ ਰਿਹਾ ਸੀਵਰੇਜ। ਅਕਸਰ ਸੀਵਰੇਜ ਬੰਦ ਰਹਿੰਦਾ, ਜੋ ਵੀ ਸਾਡੇ ਕੋਲ ਫੰਡ ਆਉਂਦੇ ਨੇ ਅਸੀਂ ਉਹਦੀ ਖੁਲਾਈ ਤੇ ਹੀ ਦੇ ਦਿੰਦੇ ਹਾਂ। ਤੇ ਅਸੀਂ ਇਹ ਫੈਸਲਾ ਲਿਆ ਕਿ ਜਿਹੜਾ ਕੋਈ ਲੋਕ ਪਿੰਡ ਵਿੱਚ ਗੋਹਾ ਘੋਲ ਕੇ ਸੀਵਰੇਜ 'ਚ ਪਾਉਣਗੇ, ਉਹਨਾਂ ਨੂੰ ਅਸੀਂ 2000 ਰੁਪਇਆ ਜੁਰਮਾਨਾ ਲਾਵਾਂਗੇ। ਅਗਰ ਕਿਸੇ ਦੀ ਵੀਡੀਓ ਸਾਡੇ ਸਾਹਮਣੇ ਆਉਂਦੀ ਹੈ ਤਾਂ ਅਸੀਂ ਉਹਨੂੰ 2000 ਰੁਪਇਆ ਜੁਰਮਾਨਾ ਲਾਵਾਂਗੇ। ਲੋਕ ਸਮਝਣਗੇ ਪੰਚਾਇਤ ਨੇ ਜੁਰਮਾਨਾ ਲਾਇਆ, ਕਿਹੜਾ ਸਾਡੇ ਸਿਰ ਤੇ ਡਾਂਗ ਮਾਰਤੀ, ਅਸੀਂ ਜੁਰਮਾਨਾ ਦੇ। ਉਹਦੇ ਵਾਸਤੇ ਅਸੀਂ ਇੱਕ ਆਪਣਾ ਇਲਾਜ ਕੀਤਾ ਉਹਨਾਂ ਦਾ। ਉਹਦੇ ਵਾਸਤੇ ਅਸੀਂ ਤਿੰਨ ਡਿਪੂ ਨੇ ਸਾਡੇ ਪਿੰਡ ਦੇ, ਹਰ ਇੱਕ ਨੂੰ ਕਣਕ ਮਿਲਦੀ ਹੈ, ਅਸੀਂ ਉਹਨਾਂ ਦਾ ਰਾਸ਼ਨ ਬੰਦ ਕਰਾਵਾਂਗੇ। ਜਿੰਨਾ ਚਿਰ ਉਹ ਸਾਨੂੰ ਸਾਡਾ ਜੁਰਮਾਨਾ ਨਹੀਂ ਦੇਣਗੇ, ਓਨਾ ਚਿਰ ਉਹਨਾਂ ਦਾ ਰਾਸ਼ਨ ਬੰਦ ਕਰਾਵਾਂਗੇ। ਕਈਆਂ ਨੂੰ ਰਾਸ਼ਨ ਨਹੀਂ ਮਿਲਦਾ। ਮੈਂ ਐਕਸੀਅਨ ਬਿਜਲੀ ਬੋਰਡ ਨਾਲ ਵੀ ਗੱਲ ਕੀਤੀ ਸੀ, ਉਹ ਕਹਿੰਦੇ ਜੇ ਪਿੰਡ ਦੇ ਸਹਿਯੋਗ ਲਈ ਅਸੀਂ ਵੀ ਜੇ ਤੁਸੀਂ ਸਾਨੂੰ ਮਤਾ ਪਾਸ ਕਰਕੇ ਦਿਓਗੇ ਤਾਂ ਅਸੀਂ ਵੀ ਤੁਹਾਡਾ ਸਹਿਯੋਗ ਦੇਵਾਂਗੇ। ਉਹਨਾਂ ਦੇ ਬਿਜਲੀ ਦੇ ਮੀਟਰ ਤੇ ਅਸੀਂ ਵੀ ਉਹ ਬਿੱਲ ਪਵਾ ਸਕਦੇ ਹਾਂ, ਕਿਉਂਕਿ ਪੰਚਾਇਤ ਵੀ ਇੱਕ ਆਪਣੇ ਆਪ 'ਚ ਇੱਕ ਸ਼ਕਤੀ, ਇੱਕ ਪਾਵਰ ਹੈ, ਅਸੀਂ ਉਹ ਵੀ ਕਰ ਸਕਦੇ ਹਾਂ। ਮਤਲਬ ਕਹਿਣ ਦਾ ਭਾਵ ਜੇ ਕੋਈ ਗੰਦ ਪਾਊਗਾ, ਅਸੀਂ ਉਹਦੇ ਨਾਲ ਸਖਤੀ ਨਾਲ ਨਜਿੱਠਾਂਗੇ। ਅਸੀਂ ਪਿੰਡ ਦੀ ਸਫਾਈ ਕਰ ਰਹੇ ਹਾਂ, ਇਸ ਵਾਸਤੇ ਨਹੀਂ ਕਰ ਰਹੇ ਕਿ ਅਸੀਂ ਉਹਨਾਂ ਨੂੰ ਖਾਲੀ ਕਰਕੇ ਥਾਂ ਦੁਬਾਰਾ ਦੇ ਦਈਏ ਜਿੱਥੋਂ ਅਸੀਂ ਰੂੜੀਆਂ ਚੁੱਕੀਏ। ਹਰ ਵਾਰ ਹੁੰਦਾ ਹੈ, ਗੁਰੂ ਗੋਬਿੰਦ ਸਿੰਘ ਦਾ ਜਨਮ ਦਿਨ ਆਉਂਦਾ ਹੈ, ਕਲੱਬ ਵਾਲੇ ਵੀਰ ਬੈਠੇ ਨੇ ਨਾਲ, ਉਹ ਸਾਫ਼ ਸਫਾਈ ਕਰਦੇ ਨੇ, ਉਹ ਲੋਕਾਂ ਨੂੰ ਆਪਣੀ ਥਾਂ ਸਾਫ਼ ਕਰਕੇ ਦੇ ਦਿੰਦੇ ਨੇ ਵੀ ਚਲੋ ਆਜੋ ਦੁਬਾਰਾ, ਦੁਬਾਰਾ ਤੁਸੀਂ ਆ ਕੇ ਤੇ ਗੰਦ ਪਾਓ। ਇਸ ਵਾਰ ਇਸ ਤਰ੍ਹਾਂ ਨਹੀਂ ਹੋਏਗਾ। ਉਹਨਾਂ ਲੋਕਾਂ ਤੇ ਵੀ ਇਹੀ ਰੂਲ ਲਾਗੂ ਹੋਏਗਾ। ਜੇ ਕੋਈ ਦੁਬਾਰਾ ਉਸ ਜਗ੍ਹਾ ਤੇ ਰੂੜੀ ਸੁੱਟੂਗਾ ਤਾਂ ਉਹਨੂੰ ਵੀ ਉਸ ਸੇਮ ਜੁਰਮਾਨਾ 2000 ਰੁਪਇਆ ਕੀਤਾ ਜਾਏਗਾ ਤੇ ਉਸ ਤੋਂ ਵੀ ਉਸ ਤਰੀਕੇ ਨਾਲ ਹੀ ਵਸੂਲਿਆ ਜਾਏਗਾ। ਹੁਣ ਮੈਂ ਇਹ ਜਿਹੜੇ ਸਾਡੇ ਫੈਸਲੇ ਹੋਏ ਸਨ, ਇੱਕ ਸਾਡਾ ਬੋਹੜ ਸੰਬੰਧੀ ਵਿਚਾਰ ਚੱਲ ਰਿਹਾ, ਕੁਝ ਕਹਿੰਦੇ ਪੱਟ ਦਿਓ, ਕੁਝ ਕਹਿੰਦੇ ਨਹੀਂ ਪੱਟ ਦਿਓ। ਚਲੋ ਉੱਥੇ ਫੈਸਲਾ ਹੋਇਆ ਵੀ ਆਪਾਂ ਪੱਟਣਾ ਨਹੀਂਗਾ, ਉਹਨੂੰ ਇਸ ਤਰ੍ਹਾਂ ਹੀ ਠੀਕ ਕਰ ਦੇਣਾ। ਹੁਣ ਅਸੀਂ ਇੱਕ ਬੇਨਤੀ ਜਿਹੜੇ ਸਾਡੇ NRI ਵੀਰ ਨੇ ਉਹਨਾਂ ਨੂੰ ਕਰਨਾ ਚਾਹੁੰਦੇ ਹਾਂ ਵੀ ਅਸੀਂ ਵੀ ਆਉਂਦੇ ਕੁਝ ਦਿਨਾਂ ਤੱਕ ਇੱਕ ਅਕਾਊਂਟ ਨੰਬਰ ਜਾਰੀ ਕਰਨਾ ਆ। ਭਾਵੇਂ ਤੁਹਾਨੂੰ ਲੱਗਦਾ ਹੋਏਗਾ ਕਿ ਪੰਚਾਇਤ ਸਾਡੇ ਤੋਂ ਕੁਝ ਮੰਗ ਰਹੀ ਹੈ, ਵੀਰੋ ਅਸੀਂ ਤੁਹਾਡੇ ਤੇ ਕੋਈ ਦਬਾਅ ਨਹੀਂ ਪਾਉਣਾ, ਅਸੀਂ ਕਿਸੇ ਨੂੰ ਫੋਨ ਕਰਕੇ ਨਹੀਂ ਕਹਿਣਾ ਤੂੰ ਇੰਨੇ ਪੈਸੇ ਪਾ ਦੇ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿਣਾ। ਜੇ ਤੁਸੀਂ ਪਿੰਡ ਦਾ ਭਲਾ ਸੋਚਦੇ ਹੋ ਤਾਂ 1-2 ਡਾਲਰ ਜੋ ਵੀ ਤੁਸੀਂ ਸਮਝਦੇ ਹੋ ਸਹੀ ਉਸ ਅਕਾਊਂਟ 'ਚ, ਕਿਉਂਕਿ ਇੱਕ ਦੋ ਦਿਨਾਂ ਤੱਕ ਅਸੀਂ ਅਕਾਊਂਟ ਖੁਲਾਵਾਂਗੇ, ਉਹ 'ਚ ਸਰਪੰਚ ਹੋ ਜਾਊਗਾ, ਨਾਲ ਇੱਕ ਮੈਂਬਰ ਹੋ ਜਾਊਗਾ, ਕਲੱਬ ਦੇ ਮੈਂਬਰ ਹੋ ਜਾਣ, ਕੋਈ ਰਿਟਾਇਰਡ ਆਪਾਂ ਨਾਲ ਬੰਦਾ ਲੈ ਕੇ ਚਾਰ ਪੰਜ ਬੰਦਿਆਂ ਦਾ ਅਕਾਊਂਟ ਖੁਲਵਾ ਕੇ ਅਸੀਂ ਉਹ ਅਕਾਊਂਟ ਨੰਬਰ ਜਾਰੀ ਕਰ ਦਿਆਂਗੇ। ਜੇ ਕਿਸੇ ਦਾ ਮਨ ਹੋਏਗਾ, ਜੇ ਕਿਸੇ ਨੂੰ ਪਿੰਡ ਨਾਲ ਲਗਾਅ, ਮੈਂ ਨਹੀਂ ਕਹਿੰਦਾ ਲਗਾਅ, ਲਗਾਅ ਤਾਂ ਸਾਨੂੰ ਸਾਰਿਆਂ ਨੂੰ ਪਿੰਡ ਨਾਲ ਹੈਗਾ, ਪਰ ਜੇ ਤੁਸੀਂ ਸਾਡੀ ਸਹਿਯੋਗ ਕਰਨਾ ਚਾਹੋਗੇ ਤਾਂ ਤੁਸੀਂ ਉਸ 'ਚ ਜਿੰਨੇ ਤੁਹਾਡੀ ਇੱਛਾ, ਜੋ ਤੁਹਾਨੂੰ ਠੀਕ ਲੱਗਦਾ ਉਹ ਪਾ ਸਕਦੇ ਹੋ। ਉਹਦੇ ਵਾਸਤੇ ਸਾਨੂੰ ਕੀ ਕਰਨਾ ਪਊਗਾ, ਕਿਉਂਕਿ ਜਿਹੜੀ ਪਿੰਡ ਦੀ ਸਫਾਈ ਦੀ ਸਮੱਸਿਆ ਨਾ, ਉਹਦੇ ਵਾਸਤੇ ਸਾਨੂੰ ਮਜ਼ਦੂਰ ਰੱਖਣੇ ਪੈਣੇ ਨੇ, ਸਫਾਈ ਸੇਵਕ ਰੱਖਣੇ ਪੈਣੇ ਨੇ। ਕੋਈ ਵੀ ਸਾਨੂੰ ਜਿਹੜਾ ਮਹਿਕਮਾ ਉਹ ਨੌ ਜਿਹੜੇ ਸਫਾਈ ਸੇਵਕ ਰੱਖਣ ਦੀ ਮਨਜ਼ੂਰੀ ਨਹੀਂ ਦਿੰਦਾ। ਅਸੀਂ ਚਾਹੁੰਦੇ ਹਾਂ ਵੀ ਹਰੇਕ ਆਪਣੇ ਨੌ ਵਾਰਡ ਨੇ, ਨੌ ਵਾਰਡਾਂ ਵਿੱਚ ਨੌ ਸਫਾਈ ਸੇਵਕ ਰੱਖ ਦਿੱਤੇ ਜਾਣ, ਨੌ ਰੇਹੜੀਆਂ ਹੋਣ ਉਹਨਾਂ ਕੋਲ, ਉਹ ਨੌ ਰੇਹੜੀਆਂ ਦੇ ਵਿੱਚ ਪਾ ਕੇ ਉਹ ਕੂੜਾ ਜਿਹੜਾ ਉੱਥੋਂ ਲੈ ਜਾਣ ਤੇ ਉਹ ਸਾਫ਼, ਉਹਨਾਂ ਨੂੰ ਤਨਖਾਹ ਦੇਣ ਵਾਸਤੇ ਜਿਹੜਾ ਤੁਹਾਡਾ ਫੰਡ ਆਏਗਾ, ਇੱਕ ਤਾਂ ਉੱਥੇ ਕੰਮ ਸਾਨੂੰ ਦਊਗਾ। ਦੂਜਾ ਅਸੀਂ ਜਿਹੜਾ ਪਾਰਕ ਬਣਾਉਣੇ ਆ ਪਿੰਡ ਦੇ ਵਿੱਚ, ਕਿਉਂਕਿ ਪਾਰਕਾਂ ਵਾਸਤੇ ਕੋਈ ਗ੍ਰਾਂਟ ਸਾਨੂੰ ਜਾਰੀ ਨਹੀਂ ਹੁੰਦੀ, ਪਿੰਡ ਨੂੰ ਜਿਹੜਾ ਸੁੰਦਰ ਬਣਾਉਣਾ, ਨਵੀਨੀਕਰਨ ਕਰਨਾ, ਉਹਦੇ ਵਾਸਤੇ ਤੁਹਾਡੇ ਉਹ ਫੰਡ ਦੀ ਸਾਨੂੰ ਲੋੜ ਪਏਗੀ। ਇਸ ਕਰਕੇ ਅਸੀਂ ਇੱਕ ਬੇਨਤੀ ਹੈ ਸਾਡੀ, ਅਸੀਂ ਇੱਕ ਅਕਾਊਂਟ ਨੰਬਰ ਜਾਰੀ ਕਰਾਂਗੇ, ਅਸੀਂ ਉਹਨੂੰ ਪਾਰਦਰਸ਼ੀ ਢੰਗ ਨਾਲ ਚਲਾਵਾਂਗੇ। ਹਰੇਕ ਮਹੀਨੇ ਉਹਦੀ ਜਿਹੜੀ PDF ਹੈ ਸਟੇਟਮੈਂਟ ਦੀ, ਉਹ ਅਸੀਂ ਜਨਤਕ ਕਰਿਆ ਕਰਾਂਗੇ। ਤੇ ਤੁਹਾਡੇ ਸਹਿਯੋਗ ਦੀ ਲੋੜ ਹੈ। NRI ਵੀਰਾਂ ਨੂੰ ਖਾਸ ਤੌਰ ਤੇ ਬੇਨਤੀ ਹੈ ਕਿ ਤੁਹਾਡੇ ਸਹਿਯੋਗ ਨਾਲ ਅਸੀਂ ਪਿੰਡ ਨੂੰ ਜਿਹੜਾ ਸੁੰਦਰ ਬਣਾਉਣ ਦਾ ਜਿਹੜਾ ਤਹੱਈਆ ਕੀਤਾ ਹੈ, ਸਾਨੂੰ ਉਮੀਦ ਹੈ ਤੁਸੀਂ ਸਾਨੂੰ ਸਾਰੇ ਸਹਿਯੋਗ ਦਿਓਗੇ। ਆਹ ਸਾਰੇ ਨਗਰ ਬੈਠਾ ਹੈ ਤੇ ਸਾਰੇ ਨਗਰ ਤੋਂ ਪਹਿਲਾਂ ਮੈਂ ਰਾਏ ਲਈ ਕਿ ਆਪਾਂ ਇਹ ਕੰਮ ਕਰ ਸਕਦੇ ਹਾਂ, ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਕਰੋ, ਅਸੀਂ ਤੁਹਾਡੇ ਨਾਲ ਹਾਂ। ਅਸੀਂ ਇਹ ਕੰਮ ਕਰਨ ਦਾ ਜਿਹੜਾ ਹੁਣ ਅਸੀਂ ਪੱਕਾ ਟੀਚਾ ਕੀਤਾ ਹੈ, ਅਸੀਂ ਉਹਨਾਂ ਚੋਂ ਨਹੀਂ ਕਹਾਉਣਾ ਵੀ ਇਹ ਸਰਪੰਚ ਆਏ ਤੇ ਸਰਪੰਚ ਚਲੇ ਗਏ, ਕੁਝ ਕਰਕੇ ਕਰਨ ਦਾ ਸਾਰੀ ਪੰਚਾਇਤ 'ਚ ਜਜ਼ਬਾ ਹੈ, ਉਹ ਸਾਰੀ ਪੰਚਾਇਤ ਕੁਝ ਕਰਕੇ ਦਿਖਾਉਣਾ ਚਾਹੁੰਦੀ ਹੈ। ਸੋ ਬੇਨਤੀ ਹੈ ਵੀ ਜਿਹੜੇ ਸਾਡੇ ਫੈਸਲੇ ਨੇ ਤੁਸੀਂ ਇਹਨਾਂ ਦਾ ਸਮਰਥਨ ਦਿਓ ਤੇ ਜੇ ਸਾਨੂੰ ਕੁਝ ਦੇ ਸਕਦੇ ਹੋ, ਫੰਡ ਦੇ ਸਕਦੇ ਹੋ, ਤਾਂ ਅਸੀਂ ਤੁਹਾਨੂੰ ਅਗਲੇ ਕੁਝ ਦਿਨਾਂ ਤੱਕ ਅਸੀਂ ਇੱਕ ਅਕਾਊਂਟ ਨੰਬਰ ਜਾਰੀ ਕਰ ਦਾਂਗੇ, ਉਹਦਾ ਸਕੈਨਰ ਜਾਂ ਜੋ ਵੀ ਹੋਵੇਗਾ ਜਾਰੀ ਕਰਾਂਗੇ। ਤੇ ਜੇ ਤੁਸੀਂ ਸਾਡੀ ਮਦਦ ਕਰ ਦਿਓ, ਇਕੱਲੇ NRI ਵੀਰ ਨਹੀਂ, ਜਿਹੜੇ ਇੱਥੇ ਲੋਕ ਵੀ ਜੌਬ ਕਰ ਰਹੇ ਨੇ, ਨੌਕਰੀਆਂ ਕਰ ਰਹੇ ਨੇ, ਗੁਰੂ ਦੀ ਕਿਰਪਾ ਹੈ ਉਹਨਾਂ ਤੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਹਿਯੋਗ ਦਿਓ, ਆਪਾਂ ਪਿੰਡ ਨੂੰ ਵਧੀਆ। ਜੇ ਸਾਨੂੰ ਐਂ ਲੱਗਦਾ ਵੀ ਸਾਡੇ ਕੋਲ ਫੰਡ ਪਏ ਨੇ ਪਰੰਤੂ ਉਹਨਾਂ ਨੂੰ ਸਾਨੂੰ ਰਿਲੀਜ਼ ਨਹੀਂ ਹੋ ਰਹੇ, ਉਹ ਸਾਨੂੰ ਸਰਕਾਰ ਨੇ FDਆਂ ਕਰ ਦਿੱਤੀਆਂ ਨੇ, ਉਹਨਾਂ ਦੀ ਵਿਆਜ ਨਾਲ ਹੀ ਕੰਮ ਚਲਾਉਣਾ ਪੈ ਰਿਹਾ, ਇਸ ਕਰਕੇ ਇਹ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਜੇ ਕੱਲ੍ਹ ਨੂੰ ਸਾਨੂੰ ਉਹ ਮਨਜ਼ੂਰੀਆਂ ਮਿਲ ਜਾਂਦੀਆਂ ਤੇ ਹੋ ਸਕਦਾ ਤੁਹਾਨੂੰ ਤੁਹਾਡੀ ਚਲੋ ਫਿਰ ਵੀ ਲੋੜ ਤਾਂ ਹੈ, ਹਮੇਸ਼ਾ ਰਹੂਗੀ, ਪਰ ਸਾਡੀ ਬੇਨਤੀ ਹੈ ਕਿ ਸਾਡੀਆਂ ਬੇਨਤੀਆਂ ਕਬੂਲ ਕਰੋ, ਸਾਡਾ ਸਾਥ ਦਿਓ, ਤਾਂ ਕਿ ਆਪਾਂ ਕਹਿ ਸਕੀਏ ਵੀ ਅਸੀਂ ਵੀ ਆਪਣੇ ਪਿੰਡ ਵਾਸਤੇ ਕੁਝ ਕੀਤਾ। ਸਾਡਾ ਪਿੰਡ ਵੀ ਸੋਹਣਾ। ਅੱਜ ਕੱਲ੍ਹ ਆਪਾਂ ਵੀਡੀਓ ਦੇਖਦੇ ਹਾਂ YouTube ਤੇ, ਫਲਾਣਾ ਪਿੰਡ ਸੋਹਣਾ, ਫਲਾਣਾ ਪਿੰਡ ਸੋਹਣਾ। NRI ਵੀਰਾਂ ਤੋਂ ਬਿਨਾਂ ਕੋਈ ਪਿੰਡ ਸੋਹਣਾ ਨਹੀਂ ਹੋ ਸਕਦਾ। ਸੋ ਬੇਨਤੀ ਹੈ NRI ਵੀਰਾਂ ਨੂੰ ਕਿ ਸਾਡਾ ਸਹਿਯੋਗ ਦਿਓ, ਅਸੀਂ ਵਧੀਆ ਵਧੀਆ ਕੰਮ ਕਰਾਂਗੇ। ਉਹਦੇ ਵਾਸਤੇ ਅਸੀਂ ਇੱਕ WhatsApp number ਵੀ ਜਾਰੀ ਕਰਾਂਗੇ। ਤੁਹਾਡੇ ਸੁਝਾਅ ਵੀ ਸਾਡੇ ਵਾਸਤੇ ਕੀਮਤੀ ਹੋਣਗੇ, ਤੁਸੀਂ ਆਪਣੇ ਸੁਝਾਅ ਵੀ ਉਹਨਾਂ ਤੇ ਦਿਓਗੇ ਤੇ ਤੁਸੀਂ ਜਿਹੜਾ ਸਾਡੀ ਸਹਾਇਤਾ ਦਿਓਗੇ। ਬਸ ਇਹੀ ਸਾਡੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਮੱਸਿਆ ਜਿਹੜੀ ਸਭ ਤੋਂ ਗੰਭੀਰ ਸਮੱਸਿਆ ਹੈ, ਉਹ ਸਮੱਸਿਆ ਆਪਾਂ ਨੂੰ ਪਾਣੀ ਦੀ ਹੈ। ਆਪਣੇ ਟੈਂਕੀ ਦਾ ਜਿਹੜਾ ਉਹ ਸੀਵਰੇਜ ਪਾਉਣ ਕਰਕੇ ਸਾਰੇ ਪਾਈਪ ਟੁੱਟ ਚੁੱਕੇ ਨੇ। ਸਰਕਾਰ ਵੱਲੋਂ ਆਪਣੀ ਜਿਹੜੀ ਇੱਕ ਸਕੀਮ ਉਹ ਪਾਸ ਹੋਈ ਹੋਈ ਹੈ, ਜਿਹੜੀ 13 ਕਿਲੋਮੀਟਰ ਦੀ ਪਾਈਪਲਾਈਨ ਉਹ ਪਾਸ ਹੋ ਚੁੱਕੀ ਹੈ। ਉਹਦੇ ਸਮੱਸਿਆ ਇਹ ਆ ਰਹੀ ਹੈ ਵੀ ਉਹ ਮਹਿਕਮਾ ਇਹ ਕਹਿ ਰਿਹਾ ਵੀ ਜਿਹੜਾ ਲੋਕ ਨੇ, ਲੋਕਾਂ ਤੋਂ ਸ਼ੇਅਰ ਲਓ, ਕਿਉਂਕਿ ਉਹਨਾਂ ਨੇ ਕਿਹਾ ਵੀ 800 ਰੁਪਇਆ ਜਿਹੜਾ ਜਨਰਲ ਘਰ ਤੋਂ ਤੇ 400 ਰੁਪਇਆ ਜਿਹੜਾ ਐਸਸੀ ਘਰਾਂ ਤੋਂ ਜਿਹੜਾ ਸ਼ੇਅਰ ਇਕੱਠਾ ਕਰਕੇ ਤੁਸੀਂ ਸਾਨੂੰ 3,70,000 ਰੁਪਏ ਦੀ ਫਿਗਰ ਉਹਨਾਂ ਸਾਨੂੰ ਦਿੱਤੀ ਹੈ ਤੇ 3,70,000 ਰੁਪਇਆ ਸਾਡੇ ਖਾਤੇ ਜਮ੍ਹਾਂ ਕਰਾਓ, ਅਸੀਂ ਤੁਹਾਡਾ ਕੰਮ ਸ਼ੁਰੂ ਕਰ ਦਿੰਦੇ ਹਾਂ। ਹੁਣ ਸਾਰੇ ਪਿੰਡ ਚੋਂ ਪੈਸੇ ਇਕੱਠੇ ਕਰਨ ਦੀ ਸਮੱਸਿਆ ਹੈਗੀ ਹੈ। ਮੈਂ ਸੋਚ ਰਿਹਾ ਸੀ ਜੇ ਸਾਡੇ ਕੋਲ ਫੰਡ ਹੋਣ ਤਾਂ ਅਸੀਂ ਜਮ੍ਹਾਂ ਕਰਾ ਦਈਏ, ਕਿਉਂਕਿ ਜੇ ਨਹੀਂ ਆਪਾਂ ਪਾਈਪਲਾਈਨ ਪਾਉਂਦੇ ਤਾਂ ਹੁਣ 20 ਬੋਰ ਬੰਦ ਪਏ ਨੇ ਪਿੰਡ 'ਚ, ਜਿਹੜੇ ਲੋਕ ਸਾਨੂੰ ਘਰੋਂ ਘਰੀ ਆ ਕੇ ਦੁਬਾਰਾ ਦੁਬਾਰਾ ਕਹਿ ਰਹੇ ਨੇ ਸਾਡੇ ਬੋਰ ਕਰਾ ਕੇ ਦਿਓ, ਜੇ ਬੋਰ ਕਰਾ ਕੇ ਦਿਓ। ਅਗਰ ਆਪਾਂ ਫਿਰ ਵੀ ਬੋਰ ਹੀ ਕਰਾਉਣੇ ਨੇ, ਟੈਂਕੀ ਆਪਣੇ 700 ਫੁੱਟ ਡੂੰਘਾ ਬੋਰ ਲੱਗ ਚੁੱਕਾ ਹੈ, ਘਿਓ ਵਰਗਾ ਪਾਣੀ ਹੈ। ਅੱਜ ਆਪਾਂ ਫਿਲਟਰ ਲਾ ਲਾ ਕੇ ਪਾਣੀ ਸਾਫ਼ ਕਰ ਰਹੇ ਹਾਂ, ਆਪਾਂ ਨੂੰ ਬਿਲਕੁਲ ਸਾਫ਼ ਪਾਣੀ ਮਿਲ ਰਿਹਾ। ਬਸ ਆਪਣੀ ਘੋਲ ਇਹ ਆ ਵੀ ਆਪਾਂ 3,70,000 ਰੁਪਏ ਖਾਤੇ 'ਚ ਜਮ੍ਹਾਂ ਕਰਾਈਏ ਤੇ ਉਹ ਪਾਈਪਲਾਈਨ ਪਾਉਣੀ ਸ਼ੁਰੂ ਕਰਨਗੇ। ਖਰਚਾ ਆਪਾਂ ਨੂੰ ਉਹ ਵੀ ਕਰਨਾ ਪੈਣਾ, ਕਿਉਂਕਿ ਬੋਰ ਕਰਾ ਕੇ ਦੇਣੇ ਪੈਣਗੇ। ਆਪਾਂ ਸੋਚਦੇ ਹਾਂ ਵੀ ਬੋਰ ਨਾ ਕਰਾ ਕੇ ਦੇਣੇ ਪੈਣ, ਆਪਾਂ ਪਾਈਪਲਾਈਨ ਪਵਾ ਦਈਏ। ਹੁਣ ਇਹ ਵੀ ਇੱਕ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਪੰਚਾਇਤ ਕੋਲ ਫੰਡਾਂ ਦੀ ਕਮੀ ਹੈ ਤੇ ਉਹੀ ਗੱਲ ਵੀਰਾਂ ਨੂੰ, ਐਨਆਰਆਈ ਵੀਰਾਂ ਨੂੰ ਅਸੀਂ ਬੇਨਤੀ ਕੀਤੀ ਵੀ ਆਪਾਂ ਸਲਾਹ ਕਰਕੇ 3,70,000 ਰੁਪਈਆ ਜਮ੍ਹਾਂ ਕਰਾ ਦਈਏ। ਲੋਕਾਂ ਨੂੰ ਵੀ ਬੇਨਤੀ ਕਰਨਾ ਵੀ ਜਿਨ੍ਹਾਂ ਦੇ ਬੋਰ ਬੰਦ ਹੋਏ ਨੇ, ਉਹ ਜ਼ਿਆਦਾ ਕਾਹਲੀ ਨਾ ਕਰੋ, ਅਸੀਂ ਪਾਈਪਲਾਈਨ ਪਵਾ ਕੇ ਤੁਹਾਨੂੰ ਜਿਹੜਾ ਪਾਣੀ ਦਾ ਮੁਹੱਈਆ ਕਰਾਂਗੇ, ਕਿਉਂਕਿ ਇਹਦੇ ਨਾਲ ਆਪਾਂ ਮੋਟਰ ਦਾ ਬਟਨ ਦੱਬ ਕੇ ਸਾਰੀ ਸਾਰੀ ਦਿਹਾੜੀ ਮੋਟਰ ਚੱਲਦੀ ਰਹਿੰਦੀ। ਪਾਣੀ ਦੀ ਸਮੱਸਿਆ ਆਪਣੇ ਗੰਭੀਰ ਹੁੰਦੀ ਜਾ ਰਹੀ ਹੈ। ਇੱਕ ਸੀਵਰੇਜ ਬੰਦ ਹੋਣ ਦੀ ਵੱਡੀ ਸਮੱਸਿਆ ਵੀ ਇਹ ਬੋਰ ਹੀ ਹਨ ਤੇ ਆਪਾਂ ਇਹਨਾਂ ਦਾ ਹੱਲ ਇਹੀ ਕਰਨਾ, ਕਿਸੇ ਤੇ ਜ਼ਬਰਦਸਤੀ ਨਾ ਕਰਦੇ ਹੋਏ ਆਪਾਂ ਕੋਸ਼ਿਸ਼ ਕਰੀਏ ਆਪਣੀ ਪਾਈਪਲਾਈਨ ਪੈ ਜੇ, ਉਹਦੇ ਵਾਸਤੇ ਆਪਾਂ ਫੰਡ ਜਮ੍ਹਾਂ ਕਰਵਾ ਸਕੀਏ, ਜਾਂ ਘਰਾਂ ਘਰਾਂ ਚੋਂ ਇਕੱਠੇ ਕਰੀਏ ਤੇ ਜਾਂ ਆਪਾਂ ਨੂੰ ਕਿਸੇ ਪਾਸੋਂ ਮਦਦ ਮਿਲ ਜੇ ਤੇ ਆਪਾਂ ਉਹ ਫੰਡ ਜਦੋਂ ਜਮ੍ਹਾਂ ਹੋ ਗਏ ਤੇ ਆਪਣੀ ਪਾਈਪਲਾਈਨ ਪੈਣੀ ਸ਼ੁਰੂ ਹੋ ਜਾਏਗੀ ਤੇ ਆਪਾਂ ਕੰਮ ਜਿਹੜੇ ਨੇ ਉਹ ਜਿਹੜਾ ਇਹ ਕੰਮ ਹੈ ਪਾਣੀ ਵਾਲਾ, ਆਪਣੀ ਸਮੱਸਿਆ ਹੱਲ ਹੋ ਜਾਏਗੀ।